ਇਨਾ ਅੱਖੀਆਂ ਨਾ ਵੇਖਿਆ ਨਹੀਂ ਅੱਲਾ, ਅਸਾਂ ਤੇ ਸੋਹਣਾ ਯਾਰ ਵੇਖਿਆ। ਦਿਲ ਸਾਡੇ ਦੀ ਹੋ ਗਈ ਤਸੱਲਾ, ਅਸਾਂ ਤੇ ਸੋਹਣਾ ਯਾਰ ਵੇਖਿਆ। ਕਦੋਂ ਗੈਬ ਵਾਲੇ ਰੱਬ ਨੂੰ ਪਛਾਣਿਆ, ਬਸ ਰੱਬ ਅਸਾਂ ਯਾਰ ਨੂੰ ਹੀ ਜਾਣਿਆ। ਅਸੀਂ ਛੱਡ ਦਿੱਤਾ ਉਦੋਂ ਦਾ ਮਸਲਾ, ਅਸਾਂ ਤੇ ਸੋਹਣਾ ਯਾਰ ਵੇਖਿਆ। ਅਸਾਂ ਤੇ ਸੋਹਣੇ ਦਾ ਦੀਦਾਰ ਕਰੀ ਜਾਈਦਾ, ਉਹ ਜਿਵੇਂ ਮੰਨ ਜਾਵੇ ਯਾਰ ਨੂੰ ਮਨਾਈਦਾ। ਗੁੱਸੇ ਰਹੇ ਚਾਹੇ ਸਾਰਾ ਹੀ ਮੁਹੱਲਾ, ਅਸਾਂ ਤੇ ਸੋਹਣਾ ਯਾਰ ਵੇਖਿਆ। ਕਿਸੇ ਗੱਲ ਤੋਂ ਅਸਾਂ ਮੂੰਹ ਨਹੀਂ ਮੋੜਿਆ, ਰਿਸ਼ਤਾ ਪੱਕਾ ਅਸਾਂ ਸੱਜਣਾ ਦੇ ਨਾਲ ਜੋੜਿਆ। ਇਸ਼ਕ ਉਹਦੇ ਚ ਸਬੀਰ ਹੋਇਆ ਝੱਲਾ, ਅਸਾਂ ਤੇ ਸੋਹਣਾ ਯਾਰ ਵੇਖਿਆ। ਇਨਾ ਅੱਖੀਆਂ ਨੇ ਵੇਖਿਆ ਨਹੀਂ ਅੱਲਾ, ਅਸਾਂ ਤੇ ਸੋਹਣਾ ਯਾਰ ਵੇਖਿਆ, ਅਸਾਂ ਤੇ ਸੋਹਣਾ ਯਾਰ ਵੇਖਿਆ। ਜਿਹੜਾ ਅੱਖੀਆਂ ਲਾ ਕੇ ਫੇਰ ਲਵੇ, ਉਹਦੀ ਗੱਲ ਦਾ ਸ਼ਿਕਵਾ ਕੀ ਕਰਨਾ। ਗੱਲ ਅੱਜ ਦੀ ਕਰੀਏ ਅੱਜ ਦੇ ਨਾਲ, ਗਈ ਗੱਲ ਦਾ ਸ਼ਿਕਵਾ ਕੀ ਕਰਨਾ। ਤੇ ਜਦੋਂ ਇਸ਼ਕ ਦੇ ਔਖੇ ਰਸਤੇ ਤੇ ਅੱਖਾਂ ਮੀਟ ਕੇ ਪੈਰ ਵਧਾ ਲਈਏ, ਫਿਰ ਸੜਦੀ ਰੇਤ ਦਾ ਕੀ ਰੋਣਾ, ਫਿਰ ਥਲ ਦਾ ਸ਼ਿਕਵਾ ਕੀ ਕਰਨਾ, ਫਿਰ ਥਲ ਦਾ ਸ਼ਿਕਵਾ ਕੀ ਕਰਨਾ। ਖਾਲੀ ਹੱਥ ਆਏ ਜੱਗ ਅੰਦਰ ਤੇ ਖਾਲੀ ਹੀ ਤੁਰ ਜਾਣਾ, ਸਿਰਫ ਮੈਲਾ ਰਹਿ ਜਾਣਾ ਤੇ ਅਮਲਾਂ ਨਾਲ ਤੁਰ ਜਾਣਾ। ਇਸ਼ਕ ਮਲੰਗ ਦੇ ਅੰਗ ਅੰਗ ਰਚਿਆ, ਮਨ ਫਕੀਰੀ ਰੰਗ ਵਿੱਚ ਰੰਗਿਆ। ਆਤਿਸ਼ ਵਾਂਗੂ ਲੂ ਲੂ ਮਚਿਆ, ਹੋ ਜਾ ਰਾਜੀ ਰੱਬਾ ਸੱਚਿਆ, ਹੋ ਜਾ ਰਾਜੀ ਰੱਬਾ ਸੱਚਿਆ। ਮਿੱਟੀ ਦੇ ਖਿਡੌਣੇ ਵਾਂਗੂ ਬੰਦੇ ਦੀ ਕਹਾਣੀ ਹੈ, ਪਤਾ ਨਹੀਂ ਕਿਹੜੇ ਵੇਲੇ ਇਹ ਖੇਡ ਮੁੱਕ ਜਾਣੀ ਹੈ। ਤੇ ਦਿਲ ਦੇ ਗੁੰਝਲ ਖੋਲ ਵੇ ਮਾਹੀ, ਤੂੰ ਵੀ ਤੇ ਕੁਝ ਬੋਲ ਵੇ ਮਾਹੀ। ਗਲੀਆਂ ਦੇ ਵਿੱਚ ਰੁਲਦੇ ਪਏ ਆਂ, ਹੁੰਦੇ ਸਾਂ ਕਦੇ ਅਨਮੋਲ ਵੇ ਮਾਹੀ, ਹੁੰਦੇ ਸਾਂ ਕਦੇ ਅਨਮੋਲ ਵੇ ਮਾਹੀ। ਇਸ਼ਕ ਨਹੀਂ ਹੁੰਦਾ ਨਾਲ ਤਵੀਚਾਂ ਤੇ ਛੱਡ ਦੇ ਕਲਮ ਦਵਾਤਾਂ। ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ, ਉਹ ਨਹੀਂ ਫਿਰ ਪੁੱਛਦੇ ਜਾਤਾਂ ਪਾਤਾਂ, ਉਹ ਨਹੀਂ ਫਿਰ ਪੁੱਛਦੇ ਜਾਤਾਂ ਪਾਤਾਂ। ਤੇਰੇ ਪੱਲੇ ਰਹਿੰਦਾ ਕੱਖ ਨਹੀਂ, ਜੇ ਵੇਖਣ ਵਾਲੀ ਤੇਰੀ ਅੱਖ ਨਹੀਂ। ਤੂੰ ਵੇਖੇ ਨਫਸ ਦੀ ਖਵਾਇਸ਼ ਨੂੰ, ਐਵੇਂ ਜੰਨਤ ਪਿੱਛੇ ਥੱਕ ਨਹੀਂ। ਜੇ ਰਾਜੀ ਹੋਵੇ ਨੱਚਣ ਨਾਲ, ਇਹ ਸੌਦਾ ਸਸਤਾ ਘੱਟ ਨਹੀਂ, ਇਹ ਸੌਦਾ ਸਸਤਾ ਘੱਟ ਨਹੀਂ।
ਲੁਕ ਲੁਕ ਜੀਣਾ ਤੇ ਮਰਨਾ ਕੀ, ਇੰਜ ਹੋਣਾ ਕੀ ਤੇ ਕਰਨਾ ਕੀ। ਜਦੋਂ ਇਸ਼ਕ ਸਮੁੰਦਰੇ ਕੁੱਦ ਜਾਣਾ, ਫਿਰ ਡੁੱਬਣਾ ਕੀ ਤੇ ਤਰਨਾ ਕੀ, ਫਿਰ ਡੁੱਬਣਾ ਕੀ ਤੇ ਤਰਨਾ ਕੀ। ਅਸੀਂ ਨਾਜ਼ੁਕ ਦਿਲ ਦੇ ਬੰਦੇ ਆਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਨਾ ਝੂਠੇ ਵਾਅਦੇ ਕਰਿਆ ਕਰ, ਨਾ ਹੀ ਝੂਠੀਆਂ ਕਸਮਾਂ ਖਾਇਆ ਕਰ। ਤੈਨੂੰ ਕਈ ਵਾਰੀ ਮੈਂ ਆਖਿਆ ਏ, ਮੈਨੂੰ ਵਲ ਵਲ ਨਾ ਅਜਮਾਇਆ ਕਰ। ਤੇਰੀ ਯਾਦ ਦੇ ਵਿੱਚ ਮੈਂ ਮਰ ਜਾਵਾਂ, ਹਾਏ ਮੈਨੂੰ ਇੰਨਾ ਯਾਦ ਨਾ ਆਇਆ ਕਰ, ਮੈਨੂੰ ਇੰਨਾ ਯਾਦ ਨਾ ਆਇਆ ਕਰ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।